ਇਸਨ ਚੱਕੀ ਜੀ ਕਿ ਅਸਲੀ ਤੂ ਯਾਪ ਕਰ ਰਹੀ ਸੀ ਮੇਰੇ ਮੁੰਡੇ ਦਾ ਵਿਆਹ ਅਸੀਂ 31 11 2022 ਨੂੰ ਜੀ ਇਹ ਮੈਰੀ ਬਿਓਰ ਨਾਲ ਮੈਂ ਇਹਨਾਂ ਨੇ ਸਾਨੂੰ ਬਸਾਤਾ ਜੀ ਤੇ ਅਸੀਂ ਵਿਆਹ ਕੀਤਾ ਤੇ ਸਿੰਪਲ ਜਿਹਾ ਵਿਆਹ ਕੀਤਾ ਚੁੰਨੀ ਚੜਕੇ ਕਿ ਮੇਰੇ ਮੁੰਡੇ ਦਾ ਪਹਿਲਾ ਐਕਸੀਡੈਂਟ ਹੋ ਗਿਆ ਸੀ ਉਹਦੇ 22 ਤਰੀਕ ਨੂੰ ਹੋਇਆ ਸੀ ਔਰ ਉਹਦੇ ਰੋਡ ਉਪੇ ਵੀ ਆਜੀ ਡੇਟ ਵੀ ਰੋਡ ਪੇ ਵੀ ਹੈ ਦਾਖਲ ਰਿਹਾ ਕਲੰਬੀਆ ਚ ਇਹਨਾਂ ਨੇ ਜਬਦਸਤ ਕੀਤੇ ਸੀ ਟਾਈਮ ਲੈ ਲਈ ਇਹਨਾਂ ਨੇ ਦਿਲ ਜਿ ਕਾਲਾ ਸੀ ਤੇ ਇਹਨਾਂ ਕਹੇ ਵੀ ਨਹੀਂ ਜੀ ਅਸੀਂ ਤਾਂ ਕਰਨੀ ਕਰਨਾ ਫਿਰ ਇਹਨਾਂ ਨੇ ਪੰਡਤ ਜੀ ਲੀਂ ਲਾਵਾ ਫਿਰ ਕਿਤੇ ਵਾਕਰ ਲੈ ਕੇ ਜੀ ਤੇ ਦੋ ਦੋ ਚਾਰ ਦਿਨ ਰਹੀ ਹੈ ਜੀ ਸਾਨੂੰ ਪਤਾ ਲੱਗੇ ਬਿਮਾਰੰਦੀ ਹੈ ਤੇ ਇਹਦਾ ਖੂਨ ਕੱਟ ਕੇ ਟੈਸਟ ਕਰਾਈ ਸੀ 4 ਰਾਮ ਕਰੀ 5 ਗ੍ਰਾਮ ਤੇ ਵਿਆਹ ਤੋਂ ਪਹਿਲਾਂ 1 ਮਹੀਨਾ ਇਹ தੱਕ ਰਹੀਏ ਜੀਵਨ ਹਸਪੀਟਲ ਉਸ ਵਾਰ ਪੀਜੀਐਚ ਚ ਰੈਫਰ ਕਰਤਾ ਸਾਨੂੰ ਕਹਿੰਦੇ ਡੇਂਗੂ ਹੈ ਸਾਡੇ ਨੇ ਬੜਾ ਧੋਕਾ ਧੜੀ ਕੀਤੀ ਹੈ ਵਿਚੋਲਾ ਨਾਲ ਮਿਲ ਕੇ ਤੇ ਸਾਡਾ ਵੀ ਅਸੀਂ 15 ਜਨਵਰੀ ਨੂੰ ਗਏ ਸੀ ਸਭ ਜੂ ਮੰਡੀ ਸਭ ਹੀ ਲੈਣ ਮੀਆਂ ਬੀਬੀਸੀ ਤੇ ਪਿੱਛੋ ਜੀ ਇਹਦੀ ਮਾਂ ਤੇ ਇਹਦੀ ਪੈਣ ਤੇ ਇਹਦਾ ਪਿਓ ਆਇਆ ਤੇ ਨਾਲ ਹੀਮਾ ਜੀ ਵਿਚੋਲਣਾ ਇਹਨੇ ਫੋਨ ਕਰਕੇ ਆਪਣੀ ਕੁੜੀ ਨੂੰ ਕਹਿੰਦੇ ਇਹ ਸਾਮਾਨ ਪੈਕ ਕਰ ਲਿਆ ਕਹਿੰਨੀ ਹਾਂ ਜੀ ਕਹਿੰਦੀ ਸਰ ਸਾਰਾ ਕੋ ਸਾਮਾਨ ਲੈ ਕੇ ਆ ਜਾ फटाफट ਟੈਚੀ ਬੈਗ ਭਰ ਕੇ نیچے ਆ ਜਾ ਜੇ ਨੀਚੇ ਘਰੇ ਤਰੀਬਿਲ ਲੱਗੜੇ ਇਹਨੇ ਆਪਣਾ ਟੈਚੀ ਬੈਗ ਭਰ ਕੇ ਲਈ ਸਾਰਾ ਕੁਝ ਸਾਡਾ ਗੋਲਡ ਚੋਰੀ ਕਰਕੇ ਲੈ ਗਈ ਸਾਨੂੰ ਨੁਕਸਾਨ ਬਹੁਤ ਹੋਇਆ ਜੀ ਮੇਰੇ ਅੱਗੇ ਪਹਿਲਾਂ 7:00 ਵਜੇ ਜੀ ਅਸੀਂ ਅਸੀਂ ਲੁੱਟੇ ਗਏ ਜੀ ਸਾਡੇ ਨਾਲ ਬਹੁਤ ਅਕਾਦ ਦੜੀ ਕੀਤੀ ਵਿਚੋਲਾ ਨਹੀਂ ਮਿਲੀ ਭੁਰਾ ਨਾ ਕੀਤਾ ਜੀ ਤੇ ਸਾਨੂੰ ਹੁਣ ਅਸੀਂ ਐਪੀਨ ਦਿੱਤੀ 6 ਪਰਵੀ 2000 ਐਵੇਂ 23 ਨੂੰ ਤੇ ਕਤਵਾਲੀ ਜੀ ਉਹ ਜੀਤ ਨੇ ਮਿਲ ਮਨਾ ਕੇ ਜੀ ਸਾਡੀ ਦਰਖਾਸਤ ਦੱਬੀ ਰੱਖੀ ਜੀ ਸਾਡੇ ਬਿਆਨ ਹੀ ਲਿਖ ਰਹੇ ਸਾਨੂੰ ਬੁਲਾਉਂਦਾ ਸੀ ਆਪ ਕਿੱਸ ਕਿ ਜਾਂਦਾ ਸੀ ਸਾਨੂੰ ਕੀਤਾ ਨਹੀਂ ਫਿਰ ਦੂਜੇ ਰੀਡਰ ਮਾਰ ਕੇ ਤੇ ਉਹਨੇ ਵੀ 8-9 ਮਹੀਨੇ ਲਾਤੇ ਜੀ ਤੇ ਇਹਨਾਂ ਨੇ ਇਹਨਾਂ ਨੇ ਫਿਰ ਛੁੱਟੀ ਦਰਖਾਸਤ ਸਾਡੇ ਕੋਲੋਂ ਦੇਤੀ ਡੂ ਰਿਐਕਟ ਦੀ ਨਾਇਨ ਕੋ ਕੋ ਸਬੂਤ ਭੂਮਿੰਦਰ ਸਰ ਸੇ ਵਾਪਸ ਚਲੇਗੀ ਕਾਉਂਸਲਿੰਗ ਤੋਂ ਵਾਪਸ ਆ ਤੇ ਕਿ ਡੀਐਸਪੀ ਤੋਂ ਵਾਪਸ ਚਲੇਗੀ ਚਾਂਸਿੰਗ ਕੋ ਇਹਨਾਂ ਮਿਲੀ ਭੁਗਣ ਵਾਲੇ ਸਾਡੇ ਛੁੱਟਾ ਪਰਚਾ ਦਰਜ ਕਰਤਾ ਸਾਡਾ ਸਾਰਾ ਕੁਝ ਲੈ ਗਏ ਉਹ ਸਾਡਾ ਪਰਚਾ ਕੱਲ ਦਰਜ ਕੀਤਾ 3 10 2024 ਨੂੰ ਐਫਆਰ ਨੰਬਰ ਹੈਗੇ 219 ਅੰਡਰ ਸੈਕਸ਼ਨ ਹੈਗੇ ਜੀ 406 ਤੇ 120 ਬੀ ਇਹਨਾਂ ਨੇ 379 ਨਹੀਂ ਲਾਈ 420 ਨਹੀਂ ਲਾਈ ਧੋਖਾ ਦੇਣੀ ਸਾਡੇ ਨਾਲ ਕੀਤੀ ਜੀ ਤੇ ਇਸ ਕਰਕੇ ਅਸੀਂ ਲੁੱਟੇ ਗਏ ਜੀ ਮੈਂ ਉਹ ਪਹਿਲਾਂ ਸੱਟਾ ਲੱਗਿਆ ਹੈ ਅਸੀਂ ਲੁੱਟੇ ਗਏ ਜੀ ਇਸ ਮੇਰੇ ਅੱਗੇ ਸੱਟਾ ਹੈ ਮੈਂ ਤੁਹਨੇ ਜ਼ਿਆਦਾ ਬੈਡ ਰੈਸਟੇ ਮੈਂ ਹਾਂ ਚਾਰ ਮਹੀਨੇ ਹੋ ਗਏ ਮੈਂ ਬੈੜਤੇ ਹਾਂ ਉਹ ਗਏ ਜੀ ਮੈਂ ਬੈਡ ਰੈਸਟੇ ਅਸੀਂ ਲੁੱਟੇ ਗਏ ਸਾਨੂੰ ਸਾਡਾ ਬਹੁਤ ਥੱਕਾ ਹੋਇਆ ਹੈ ਜੀ ਫੂਨ ਪ੍ਰਸ਼ਾਸਨ ਨੂੰ ਕੀ ਪੀੜਤ ਉਹ ਪ੍ਰਸ਼ਾਸਨ ਕਹਿੰਦੇ ਇਹਨਾਂ ਨੇ ਕਹਿੰਦਾ ਕਿ ਸਾਖਦੋ ਕਾਰ ਵੀ ਕੀਤੀ ਜਾਏ ਸਾਡਾ ਸੋਨਾ ਬਰਮ ਕੀਤਾ ਜਾਵੇ ਕਿ ਇਹਨਾਂ ਕਰਾ ਸਕਦੇ ਸਰ ਕਾਰ ਵੀ ਕੀਤੀ ਜਾਏ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर